ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਲੱਗੇ ਸੀ ਵੱਡੇ ਕਮਰੇ ਦੀ ਸਫਾਈ ਕਰਨ ਤੇ ਸਮਾਨ ਆਪਾਂ ਸਵੇਰੇ ਕੱਢ ਦਿੱਤਾ ਸੀ ਬਾਹਰ ਤੇ ਅਲਮਾਰੀਆਂ ਦੇ ਵਿੱਚੋਂ ਵੀ ਕੱਪੜੇ ਬਾਹਰ ਕੱਢ ਦਿੱਤੇ ਸੀ, ਤਾਂ ਜੋ ਅਲਮਾਰੀਆਂ ਦੇ ਵਿੱਚ ਧੁੱਪ ਪੈ ਸਕੇ ਤੇ ਹਵਾ ਪੈ ਸਕੇ, ਤਾਂ ਜੋ ਜਿਹੜੇ ਵੀ ਸਮੈਲ ਹੁੰਦੀ ਆ ਜਾਂ ਫਿਰ ਮੀਂਹਾਂ ਕਰਕੇ ਸੇਗਲ ਆ, ਉਹ ਥੋੜ੍ਹੀ ਬਹੁਤੀ ਸੁੱਕ ਜਾਵੇ। ਪਹਿਲਾਂ ਮੈਂ ਇੱਥੇ ਸਾਰੇ ਕਮਰੇ ਦੇ ਵਿੱਚ ਜਾਲੇ ਵਗੈਰਾ ਝਾੜ ਦਿੱਤੇ ਸੀ, ਕੰਧਾਂ ਵਗੈਰਾ ਚੰਗੀ ਤਰ੍ਹਾਂ ਝਾੜ ਦਿੱਤੀਆਂ ਸੀ ਝਾੜੂ ਦੇ ਨਾਲ ਤੇ ਕਲੀ ਵਗੈਰਾ ਤਾਂ ਕਾਫੀ ਲੱਥੀ ਜਾ ਰਹੀ ਹੈ ਹੁਣ, ਕਿਉਂਕਿ ਮੀਂਹਾਂ ਕਰਕੇ ਜਿਹੜੀ ਕਲੀ ਆ ਉਹ ਵੈਸੇ ਹੀ ਲਹੀ ਜਾ ਰਹੀ ਆ ਤੇ ਕੰਧਾਂ ਨੂੰ ਹਲੇ ਵੀ ਸਲਾਬ ਆ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਨੇ ਇਸ ਵਾਰ। ਤੇ ਆਪਾਂ ਸਾਰਾ ਸਾਫ਼ ਕਰਕੇ ਉੱਪਰੋਂ ਤੇ ਨੀਚੋਂ ਝਾੜੂ ਲਗਾ ਕੇ ਕੂੜਾ ਬਾਹਰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਸਰਫ ਪਾ ਕੇ ਬਾਲਟੀ ਦੇ ਵਿੱਚ ਸਾਰੇ ਕਮਰੇ ਦੇ ਵਿੱਚ ਆ ਜਿਹੜਾ ਸਰਫ ਦੇ ਨਾਲ ਫਰਸ਼ ਨੂੰ ਧੋ ਦਿੱਤਾ ਸੀ। ਉਸ ਤੋਂ ਬਾਅਦ ਫਿਰ ਮੈਂ ਧੋ ਕੇ ਚੰਗੀ ਤਰ੍ਹਾਂ ਸਰਫ ਦੇ ਨਾਲ ਫਰਸ਼ ਨੂੰ ਫਿਰ ਮੈਂ ਸਾਫ਼ ਪਾਣੀ ਦੇ ਨਾਲ ਆ ਜਿਹੜਾ ਧੋਣ ਲੱਗ ਗਈ ਸੀ। ਪਾਣੀ ਦੀਆਂ ਦੋ ਬਾਲਟੀਆਂ ਦੇ ਨਾਲ ਹੀ ਸਰਫ ਨਿਕਲ ਗਿਆ ਸੀ ਚੰਗੀ ਤਰ੍ਹਾਂ ਦੇ ਨਾਲ ਤੇ ਸਾਰਾ ਫਰਸ਼ ਆ ਜਿਹੜਾ ਸਾਫ਼ ਹੋ ਗਿਆ ਸੀ। ਜ਼ਿਆਦਾ ਆਪਾਂ ਪਾਣੀ ਵੇਸਟ ਨਹੀਂ ਕੀਤਾ ਹੈਗਾ ਤੇ ਥੋੜ੍ਹੀ ਜਿਹੀ ਬਾਲਟੀ ਦੇ ਨਾਲ ਹੀ ਆਪਾਂ ਸਾਰਾ ਜਿਹੜਾ ਕਮਰਾ ਸੀ ਸਾਫ਼ ਕਰ ਦਿੱਤਾ ਸੀ। ਇਸ ਕਮਰੇ ਦੇ ਵਿੱਚ ਜ਼ਿਆਦਾ ਤਾਂ ਆਪਣੇ ਸਮਾਨ ਹੈ ਨਹੀਂ, ਕਿਉਂਕਿ ਬੈੱਡ ਵਗੈਰਾ ਇੱਥੇ ਕਮਰੇ ਦੇ ਵਿੱਚ ਨਹੀਂ ਹੈਗੇ, ਕਿਉਂਕਿ ਜਿਹੜੇ ਮੰਮੀ ਹੋਣੇ ਨੇ ਉਹ ਬੈੱਡ 'ਤੇ ਨਹੀਂ ਪੈਂਦੇ ਹੈਗੇ ਤੇ ਉਹ ਮੰਜੇ 'ਤੇ ਪੈਂਦੇ ਆ। ਇਸ ਕਰਕੇ ਉਹ ਮੰਜੇ ਡਾਹੁੰਦੇ ਨੇ ਇਸ ਕਮਰੇ ਦੇ ਵਿੱਚ। ਵੱਡਾ ਕਮਰਾ ਹੋਣ ਕਰਕੇ ਕਈ ਵਾਰ ਦੀਦੀ ਹੋਣੀ ਆ ਜਾਂਦੇ ਆ, ਫਿਰ ਉਹ ਮੰਜੇ 'ਤੇ ਪੈ ਜਾਂਦੇ ਨੇ ਤੇ ਇਸ ਕਰਕੇ ਇੱਥੇ ਕਮਰੇ 'ਚ ਜ਼ਿਆਦਾ ਸਮਾਨ ਹੈ ਨਹੀਂ ਸੀ। ਤੇ ਲਓ ਜੀ, ਮੰਮੀ ਇੱਥੇ ਨਾਲ ਮੇਰੇ ਹੈਲਪ ਕਰਾਉਣ ਲੱਗੇ ਹੋਏ ਸੀ ਤੇ ਪਾਣੀ ਲਿਆ ਕੇ ਦੇ ਰਹੇ ਸੀ ਬਾਲਟੀ ਦੇ ਵਿੱਚ ਤੇ ਮੈਂ ਨਾਲ ਦੀ ਨਾਲ ਧੋ ਦਿੱਤਾ ਸੀ ਸਾਰਾ। ਤੇ ਬਾਕੀ ਆਪਾਂ ਜੀ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਸਾਰੇ ਆਪਣੇ YouTube family ਤੇ ਜੋ ਵੀ ਆਪਣੀ ਵੀਡੀਓ ਜਿਹੜੇ ਦੇਖ ਰਹੇ ਨੇ ਭੈਣ ਭਰਾ ਤੇ ਜੋ ਨਵੇਂ ਆਏ ਨੇ ਆਪਣੇ ਚੈਨਲ ਦੇ ਉੱਤੇ, ਤੇ ਆਪਾਂ ਇਹੀ ਬੇਨਤੀ ਕਰ ਰਹੇ ਹਾਂ ਤੁਹਾਡੇ ਅੱਗੇ ਕਿ ਆਪਣੇ ਜਿਹੜੇ ਪੰਜਾਬ ਦੇ ਗਾਇਕ ਨੇ ਰਾਜਦੀਪ ਜਵੰਦਾ, ਜੋ ਕਿ ਜਗਰਾਵਾਂ ਦੇ ਨੇੜੇ ਪਿੰਡ ਪੋਨਾ ਵਿਖੇ ਜਿਹੜੇ ਰਹਿੰਦੇ ਸੀ ਤੇ ਹੁਣ ਉਹ ਚੰਡੀਗੜ੍ਹ ਰਹਿੰਦੇ ਆ ਤੇ ਉਹਨਾਂ ਦੇ ਪਿੱਛੇ ਜੋ ਵੀ ਪਰਿਵਾਰ ਆ ਉਹ ਰਹਿੰਦਾ ਹੈ ਉਸ ਪਿੰਡ ਦੇ ਵਿੱਚ। ਤੇ ਸਾਡੇ ਮਾਮਾ ਜੀ ਦੀ ਬੇਟੀ ਵੀ ਉੱਥੇ ਵਿਆਹੇ ਹੋਏ ਨੇ, ਮੈਰਿਜ ਹੋਈ ਹੋਈ ਉਹਨਾਂ ਦੀ। ਕੁਝ ਦਿਨ ਪਹਿਲਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਉਹ ਬਹੁਤ ਹੀ ਨਾਜ਼ੁਕ ਹਾਲਤ ਦੇ ਵਿੱਚ ਹੋਸਪਿਟਲ ਦੇ ਵਿੱਚ ਨੇ। ਤੇ ਤੁਸੀਂ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਜਲਦ ਤੋਂ ਜਲਦ ਉਹ ਠੀਕ ਹੋ ਜਾਣ ਤੇ ਆਪਣੇ ਪਰਿਵਾਰ ਦੇ ਵਿੱਚ ਆਉਣ, ਕਿਉਂਕਿ ਸਾਰਾ ਜਿਹੜਾ ਆਪਣਾ ਪੰਜਾਬ ਆ ਉਹ ਉਹਨਾਂ ਲਈ ਅਰਦਾਸਾਂ ਕਰ ਰਿਹਾ ਏ। ਕੀ ਪਤਾ ਕਿਸ ਦੀ ਅਰਦਾਸ ਦੇ ਲੱਗ ਜਾਵੇ ਤੇ ਉਹ ਜਲਦੀ ਠੀਕ ਹੋ ਜਾਣ।
ਆਪਣੇ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਗਾਇਕ ਨੇ ਉਹ। ਉਹਨਾਂ ਦੀ ਗਾਇਕੀ ਹੈ ਜਿਹੜੀ ਹਰ ਕੋਈ ਪਸੰਦ ਕਰਦਾ ਏ, ਕਿਉਂਕਿ ਉਹਨਾਂ ਨੇ ਕੋਈ ਵੀ ਲੱਚਰ ਸੰਗੀਤ ਨਹੀਂ ਗਾਇਆ ਹੈਗਾ। ਬਹੁਤ ਹੀ ਵਧੀਆ ਉਹਨਾਂ ਦੇ ਸੋਹਣੇ ਗੀਤ ਹੁੰਦੇ ਨੇ। ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਦੇ ਗਾਣੇ ਨੂੰ ਪਸੰਦ ਕਰਦੇ ਨੇ। ਅਤੇ ਇੱਕ ਨੇਕ ਦਿਲ ਦੇ ਅਤੇ ਬਹੁਤ ਹੀ ਖੁਸ਼ ਮਿਜ਼ਾਜ ਇਨਸਾਨ ਨੇ ਉਹ। ਅਤੇ ਜ਼ਰੂਰ ਤੁਸੀਂ ਪਲੀਜ਼ ਰਿਕੁਐਸਟ ਹੀ ਆ, ਉਹਨਾਂ ਲਈ ਅਰਦਾਸ ਜ਼ਰੂਰ ਕਰਿਓ ਵਾਹਿਗੁਰੂ ਅੱਗੇ। ਲਓ ਜੀ, ਇੱਥੇ ਆਪਾਂ ਸਾਰਾ ਪਾਣੀ ਹੈ ਜਿਹੜਾ ਕਮਰੇ ਦੇ ਵਿੱਚੋਂ ਵਾਈਪਰ ਦੇ ਨਾਲ ਕੱਢ ਦਿੱਤਾ ਸੀ ਧੋਣ ਤੋਂ ਬਾਅਦ। ਅਤੇ ਵਾਈਪਰ ਨਾਲ ਪਾਣੀ ਜਲਦੀ ਨਿਕਲ ਜਾਂਦਾ ਏ ਅਤੇ ਫਿਰ ਜਲਦੀ ਸੁੱਕ ਜਾਂਦਾ ਏ। ਸਾਨੂੰ ਇਹ ਸੀ ਵੀ ਚਲੋ ਸਿਮਰਨ ਸਕੂਲ ਗਿਆ ਹੋਇਆ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਕਮਰਾ ਸਾਫ਼ ਹੋ ਜਾਵੇ। ਅਤੇ ਫਿਰ ਬਾਕੀ ਬੱਚੇ ਜਿਹੜੇ ਫਿਰ ਸ਼ਰਾਰਤਾਂ ਕਰਦੇ ਰਹਿੰਦੇ ਆ, ਨਾਲ ਲੱਗ ਕੇ ਪਾਣੀ ਨਾਲ ਖੇਡਣਾ ਸੀ, ਨਹੀਂ ਉਹਨੇ ਫਿਰ ਜਲਦੀ ਬਿਮਾਰ ਹੋ ਜਾਂਦਾ ਪਾਣੀ ਨਾਲ ਖੇਡਣ ਕਰਕੇ। ਇਸ ਕਰਕੇ ਚਲੋ ਜਲਦੀ ਵਾਈਪਰ ਨਾਲ ਪਾਣੀ ਕੱਢਤਾ ਸੀ ਅਤੇ ਉੱਪਰ ਪੱਖਾ ਚੱਲ ਰਿਹਾ ਸੀ, ਉਹਦੇ ਨਾਲ ਜਿਹੜਾ ਫਰਸ਼ ਆ ਉਹ ਜਲਦੀ ਸੁੱਕ ਗਿਆ ਸੀ। ਅਤੇ ਬਸ ਸੁੱਕਣ ਤੋਂ ਬਾਅਦ ਫਿਰ ਅਸੀਂ ਜਿਹੜਾ ਇਹ ਸਮਾਨ ਰੱਖਣਾ ਸ਼ੁਰੂ ਕਰ ਦਿੱਤਾ ਸੀ ਕਮਰੇ ਦੇ ਵਿੱਚ। ਲਓ ਜੀ, ਇੱਥੇ ਜੋ ਵੀ ਪਾਣੀ ਥੋੜ੍ਹਾ ਬਹੁਤਾ ਹੈਗਾ ਸੀ ਕਮਰੇ 'ਚ, ਮੈਂ ਚੰਗੀ ਤਰ੍ਹਾਂ ਨਾਲ ਬਾਹਰ ਕੱਢ ਦਿੱਤਾ ਸੀ। ਇੱਥੇ ਟਾਈਮ 8-9 ਕੁ ਵਜੇ ਦਾ ਟਾਈਮ ਸੀ, 8:30 ਸਿਮਰਨ ਚਲਾ ਜਾਂਦਾ ਅਤੇ ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਲੱਗ ਗਏ ਸੀ। ਸਾਰਾ ਸਮਾਨ ਮੰਮੀ ਹੋਣਾਂ ਨੇ ਕੱਢ ਦਿੱਤਾ ਸੀ ਨਾਲ ਲੱਗ ਕੇ ਮੇਰੇ। ਮੰਮੀ ਬਹੁਤ ਹੈਲਪ ਕਰਾਉਂਦੇ ਆ ਮੇਰੇ। ਅਤੇ ਜਿੱਦਾਂ ਕਹਿੰਦੇ ਹੁੰਦੇ ਨੇ ਸੱਸਾਂ ਵੀ ਜੇ ਮਾਂ ਬਣ ਜੇ ਸੱਸ ਤਾਂ ਨੂੰਹ ਵੀ ਇੱਕ ਧੀ ਬਣ ਜਾਂਦੀ ਆ, ਤਾਂ ਇਸੇ ਤਰ੍ਹਾਂ ਮੰਮੀ ਆ ਜਿਹੜੇ ਮੇਰੇ ਨਾਲ ਹੈਲਪ ਕਰਾਉਂਦੇ ਆ, ਬਹੁਤ ਪਿਆਰ ਕਰਦੇ ਆ ਮੰਮੀ ਮੈਨੂੰ ਅਤੇ ਬਹੁਤ ਜ਼ਿਆਦਾ ਮਤਲਬ ਆਪਣੇ ਧੀਆਂ ਵਾਂਗੂ ਸਮਝਦੇ ਆ। ਅਤੇ ਸਾਰੇ ਕੰਮ ਆ ਜਿਹੜੇ ਨਾਲ ਵਿਚਾਰੇ ਕਰਵਾਉਂਦੇ ਆ ਮੇਰੇ ਨਾਲ, ਜਿੰਨਾ ਕੁ ਉਹਨਾਂ ਤੋਂ ਹੁੰਦਾ ਉਨਾ ਕੁ ਕਰਵਾ ਦਿੰਦੇ ਆ, ਬਾਕੀ ਮੈਂ ਕਰ ਹੀ ਲੈਂਦੀ ਹੁੰਦੀ ਹਾਂ। ਲਓ ਜੀ, ਇੱਥੇ ਫਰਸ਼ ਆ ਚੰਗੀ ਤਰ੍ਹਾਂ ਸੁੱਕ ਗਿਆ ਸੀ। ਜੇਕਰ ਸੱਸਾਂ ਮਾਵਾਂ ਬਣ ਜਾਣ ਅਤੇ ਨੂੰਹਾਂ ਧੀਆਂ ਬਣ ਜਾਣ ਤਾਂ ਟਾਈਮ ਆ ਜਿਹੜਾ ਬਹੁਤ ਵਧੀਆ ਲੰਘਦਾ ਏ, ਨਹੀਂ ਤਾਂ ਘਰ ਦੇ ਵਿੱਚ ਕਲੇਸ਼ ਹੀ ਹੁੰਦਾ ਏ ਜੇ ਇੱਦਾਂ ਨਾ ਹੋਵੇ। ਅਤੇ ਆਪਣੇ ਮੰਮੀ ਜਿਹੜੇ ਨੇ ਬਹੁਤ ਮਤਲਬ ਪਿਆਰ ਕਰਦੇ ਆ ਮੈਨੂੰ, ਕਿਉਂਕਿ ਮੇਰੇ ਜਿਹੜੇ ਮੰਮੀ ਸੀ ਪਿੱਛੇ ਹੈ ਨਹੀਂ ਸੀ, ਮੇਰੇ ਪਾਪਾ ਸੀ ਅਤੇ ਉਹਨਾਂ ਨੇ ਸਾਨੂੰ ਪਾਲਿਆ ਸੀ ਤਿੰਨੇ ਭੈਣ ਭਰਾਵਾਂ ਨੂੰ। ਅਤੇ ਜੋਬ ਵੀ ਕਰਦੇ ਸੀ ਉਹ ਸਰਕਾਰੀ, ਅਤੇ ਨਾਲ ਦੀ ਨਾਲ ਸਾਨੂੰ ਉਹਨਾਂ ਨੇ ਪੜ੍ਹਾਇਆ ਲਿਖਾਇਆ ਅਤੇ ਪਾਲਿਆ। ਇਸ ਕਰਕੇ ਮੈਨੂੰ ਜਿਹੜਾ ਮਾਂ ਦਾ ਪਿਆਰ ਆ ਉਹ ਇੱਥੇ ਆ ਕੇ ਮਿਲਿਆ ਏ। ਜਿੱਦਾਂ ਸਾਡੇ ਮੇਰੇ ਤਿੰਨ ਨਣਦਾਂ ਨੇ, ਉਹਨਾਂ ਦੀ ਤਰ੍ਹਾਂ ਮੈਨੂੰ ਬਹੁਤ ਪਿਆਰ ਕਰਦੇ ਆ ਮੰਮੀ। ਅਤੇ ਇੱਦਾਂ ਹੀ ਸਾਰੇ ਜਿਹੜੇ ਭੈਣ ਭਰਾ ਰਲ ਮਿਲ ਕੇ ਰਹਿਣ ਤੇ ਬਹੁਤ ਵਧੀਆ ਟਾਈਮ ਆ ਜਿਹੜਾ ਲੰਘਦਾ ਏ। ਲਓ ਜੀ, ਇੱਥੇ ਆਪਾਂ ਪੀੜ੍ਹਾ ਸੈੱਟ ਨੂੰ ਵੀ ਚੰਗੀ ਤਰ੍ਹਾਂ ਨਾਲ ਧੁੱਪ ਲਗਾਤੀ ਸੀ ਤੇ ਸਾਫ਼ ਕਰਤਾ ਸੀ ਚੰਗੀ ਤਰ੍ਹਾਂ ਨਾਲ, ਤੇ ਇਹਦੀਆਂ ਗੱਦੀਆਂ ਨੂੰ ਵੀ ਧੁੱਪ ਲਗਾਤੀ ਸੀ। ਤੇ ਮੇਰੇ ਇਹ ਵਿਆਹ ਦਾ ਪੀੜ੍ਹਾ ਸੈੱਟ ਆ ਤੇ ਇਹਦੀ ਇੱਕ ਸਾਈਡ ਵਾਲੀ ਜਿਹੜੀ ਲੱਕੜ ਦੀ ਬਾਂਹ ਆ ਉਹ ਟੁੱਟ ਗਈ ਸੀ, ਕਿਉਂਕਿ ਬੱਚੇ ਟਿਊਸ਼ਨ ਵਾਲੇ ਲੱਗੇ ਹੋਏ ਸੀ, ਉੱਪਰ ਬਹਿ ਜਾਣਾ ਉਹਨਾਂ ਨੇ ਚੜ੍ਹ ਕੇ ਇਹਦੇ ਤੇ, ਇਸ ਕਰਕੇ ਇੱਕ ਸਾਈਡ ਵਾਲੀ ਟੁੱਟ ਗਈ ਸੀ, ਫਿਰ ਉਹ ਮੈਂ ਲਾਤੀ ਸੀ। ਤੇ ਫਿਰ ਆਪਾਂ ਇੱਧਰ ਨੂੰ ਨਾਲ ਲਗਾ ਕੇ ਕੰਧ 'ਤੇ ਲਗਾ ਦਿੰਦੇ ਹੁੰਦੇ ਹਾਂ ਪੀੜ੍ਹਾ ਸੈੱਟ, ਫਿਰ ਇਹਦੇ ਨਾਲ ਸੌਖਾ ਮਤਲਬ ਗੱਦੇ ਟਿਕ ਜਾਂਦੇ ਆ ਉੱਪਰ। ਗੱਦਿਆਂ ਨੂੰ ਧੁੱਪ ਬਹੁਤ ਵਧੀਆ ਲੱਗ ਗਈ ਸੀ ਤੇ ਚੰਗੀ ਤਰ੍ਹਾਂ ਨਾਲ ਫੁੱਲ ਗਏ ਸੀ ਗੱਦੇ। ਤੇ ਇੱਥੇ ਸੈੱਟ ਨਹੀਂ ਆ ਰਹੇ ਸੀ ਫੁੱਲਣ ਕਰਕੇ ਗੱਦੇ, ਫਿਰ ਮੈਂ ਕਦੇ ਉਹ ਗੱਦਾ ਰੱਖ ਰਹੀ ਸੀ, ਕਦੇ ਉਹ ਰੱਖ ਰਹੀ ਸੀ ਵੀ ਸੈੱਟ ਆ ਜਾਵੇ। ਤੇ ਧੁੱਪ ਲੱਗਣ ਤੋਂ ਬਾਅਦ ਜਿਹੜੇ ਫਿਰ ਸਪੰਜ ਆ ਜਿਹੜੀ ਉਹ ਫੁੱਲ ਜਾਂਦੀ ਆ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਰਿਹਾ ਸੀ। ਲਓ ਜੀ, ਇੱਥੇ ਮੈਂ ਮੇਜ਼ ਵੀ ਲਗਾ ਦਿੱਤਾ ਸੀ ਤੇ ਹੁਣ ਆਪਾਂ ਇਹਦੇ ਉੱਤੇ ਜੋ ਵੀ ਇਹਦੇ ਕਵਰ ਨੇ ਉਹ ਚੜ੍ਹਾ ਦੇਵਾਂਗੇ। ਤੇ ਇੱਥੇ ਪਹਿਲਾਂ ਮੇਜ਼ ਦਾ ਕਵਰ ਆ ਜਿਹੜਾ ਮੈਂ ਉੱਪਰ ਵਿਛਾ ਦੂੰਗੀ ਤੇ ਬਾਕੀ ਪੀੜ੍ਹੇ ਸੈੱਟ ਦੇ ਕੱਪੜੇ ਨੇ ਉਹ ਆਪਾਂ ਧੋ ਲਏ ਸੀ ਤੇ ਇੱਕ ਦਿਨ ਪਹਿਲਾਂ ਹੀ ਧੋ ਕੇ ਰੱਖ ਦਿੱਤੇ ਸੀ ਤੇ ਫਿਰ ਅੱਜ ਆਪਾਂ ਧੋਤੇ ਹੋਏ ਵਿਛਾ ਦੇਣੇ ਨੇ। ਤੇ ਲੱਕੜੀ ਦੀ ਜੋ ਵੀ ਆਪਾਂ ਚੀਜ਼ ਸਾਫ਼ ਕਰਨੀ ਹੁੰਦੀ ਹੈ ਸੁੱਕੇ ਕੱਪੜੇ ਦੇ ਨਾਲ ਹੀ ਕਰਨੀ ਚਾਹੀਦੀ ਆ। ਜੇ ਗਿੱਲੇ ਕੱਪੜੇ ਨਾਲ ਕਰਦੇ ਹਾਂ ਫਿਰ ਦਾਗ ਵਗੈਰਾ ਪੈ ਜਾਂਦੇ ਆ ਲੱਕੜ ਦੇ ਉੱਤੇ ਤੇ ਨਾਲੇ ਫਿਰ ਫਿਨਿਸ਼ਿੰਗ ਖਰਾਬ ਹੁੰਦੀ ਆ। ਹਲਕਾ ਜਿਹਾ ਬਸ ਕੱਪੜਾ ਸੁੱਕਾ ਲੈ ਲਓ, ਉਹਦੇ ਨਾਲ ਸਾਫ਼ ਕਰ ਲਓ ਲੱਕੜ ਤੇ ਬਹੁਤ ਵਧੀਆ ਸਾਫ਼ ਹੋ ਜਾਂਦੇ ਆ। ਲਓ ਜੀ, ਇੱਥੇ ਆਪਾਂ ਪੀੜ੍ਹਾ ਸੈੱਟ ਦੇ ਜੋ ਵੀ ਕੱਪੜੇ ਨੇ ਇਹਨਾਂ ਨੂੰ ਵਿਛਾ ਦਿੰਨੇ ਆ। ਦੀਵਾਲੀ ਕਰਕੇ ਹੁਣ ਤਾਂ ਸਾਰੇ ਸਫਾਈਆਂ ਵਗੈਰਾ ਸਾਰੇ ਭੈਣ ਭਰਾ ਕਰ ਰਹੇ ਨੇ। ਅਸੀਂ ਵੀ ਹੁਣ ਇੱਕ ਇੱਕ ਕਮਰਾ ਕਰਕੇ ਜਿਹੜਾ ਸਾਫ਼ ਕਰਾਂਗੇ, ਕਿਉਂਕਿ ਇੱਕ ਦਿਨ ਦੇ ਵਿੱਚ ਹੀ ਸਾਰੇ ਕੰਮ ਨਹੀਂ ਹੁੰਦੇ ਹੈਗੇ, ਥੋੜ੍ਹਾ ਥੋੜ੍ਹਾ ਕਰਕੇ ਹੀ ਕੰਮ ਆ ਜਿਹੜਾ ਹੁੰਦਾ ਏ, ਫਿਰ ਬਾਕੀ ਹੋਰ ਕੰਮ ਰਹਿ ਜਾਂਦੇ ਆ। ਤੇ ਹੁਣ ਸਿਹਤ ਵੀ ਉੱਦਾਂ ਦੀ ਨਹੀਂ ਰਹਿੰਦੀ ਵੀ ਆਪਾਂ ਜਲਦੀ ਜਲਦੀ ਸਾਰੇ ਕੰਮ ਕਰ ਲਈਏ। ਇੱਕ ਇੱਕ ਕਮਰਾ ਕਰਕੇ ਹੀ ਸਾਰਾ ਜਿਹੜਾ ਆਪਾਂ ਸਾਫ਼ ਕਰਾਂਗੇ। ਲਓ ਜੀ, ਇੱਥੇ ਆਪਾਂ ਫਾਈਨਲ ਮੇਜ਼ ਦੇ ਉੱਤੇ ਇੱਕ ਫੁੱਲ ਰੱਖ ਦਿੱਤਾ ਏ। ਇਹ ਫੁੱਲ ਮੈਂ ਪੰਜ ਲੈ ਕੇ ਆਈ ਸੀ ਮੇਲੇ ਤੋਂ, ਛਪਾਰ ਦੇ ਤੋਂ, ਤੇ ਇਹ ਮੈਂ ਰੱਖ ਦਿੱਤਾ ਏ। ਤੇ ਬਾਕੀ ਮੰਜੇ ਵਗੈਰਾ ਜੋ ਵੀ ਸੀ ਅੰਦਰ ਲਗਾ ਦੇਵਾਂਗੇ। ਤੇ ਹਲੇ ਅਲਮਾਰੀ ਦੇ ਵਿੱਚ ਕੱਪੜੇ ਰਹਿੰਦੇ ਆ ਰੱਖਣ ਵਾਲੇ, ਥੋੜ੍ਹੀ ਜਿਹੀ ਹੋਰ ਇਹਨੂੰ ਹਵਾ ਲੱਗ ਜਾਵੇ, ਮੰਮੀ ਕਹਿੰਦੇ ਵੀ ਫੇਰ ਰੱਖ ਦੇਵਾਂਗੇ। ਤੇ ਬਾਕੀ ਆਪਾਂ ਸਾਰਾ ਕੰਪਲੀਟ ਕਰ ਦਿੱਤਾ ਏ। ਤੇ ਇਹ ਸਿਮਰਨ ਦੇ ਕੱਪੜਿਆਂ ਦੀ ਟੋਕਰੀ ਆ ਤੇ ਉਹਦੇ ਕੱਪੜੇ ਮੈਂ ਇੱਕ ਸਾਈਡ ਹੀ ਰੱਖ ਦਿੰਦੀ ਹਾਂ ਟੋਕਰੀ ਦੇ ਵਿੱਚ। ਲਓ ਜੀ, ਅੱਜ ਦੀ ਆਪਣੀ ਇਹੀ ਵੀਡੀਓ ਸੀ ਸਾਫ਼ ਸਫਾਈ ਦੀ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਪਿਆਰਾ ਜਿਹਾ ਕਮੈਂਟ ਐਂਡ ਵਿੱਚ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।